ABP Sanjha ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਜਿਸ ਤਰ੍ਹਾਂ ਕਿ ਸਭ ਨੂੰ ਪਤਾ ਹੀ ਹੈਗਾ ਕਿ ਜਿਹੜਾ Ayodhya ਸ਼੍ਰੀ ਰਾਮ ਮੰਦਿਰ ਜੀ ਦਾ ਉਦਘਾਟਨ ਜਨਵਰੀ ਮਹੀਨੇ ਦੇ ਵਿੱਚ ਹੋਣ ਜਾ ਰਿਹਾ ਹੈਗਾ। ਸੋ ਸਨਾਤਨ ਧਰਮ ਦੇ ਹਿਸਾਬ ਨਾਲ ਜਿਹੜਾ ਉੱਥੇ ਸ਼ਰਧਾ ਦੇ ਨਾਲ ਉਦਘਾਟਨ ਹੋਏਗਾ। ਉੱਥੇ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਇਲਾਵਾ ਅਨੇਕਾਂ ਹੀ ਇਹੋ ਜਿਹੀਆਂ ਸ਼ਖਸੀਅਤਾਂ ਪਹੁੰਚਣਗੀਆਂ ਔਰ ਉੱਥੇ ਜਿਹੜਾ ਹੈਗਾ nihang singh ਜੀ ਵੱਲੋਂ ਜਿਹੜਾ ਹੈਗਾ ਬੇਨਤੀ ਕੀਤੀ ਗਈ ਸੀਗੀ ਕਿ ਇਹਨਾਂ ਨੂੰ ਉੱਥੇ ਲੰਗਰ ਲਗਾਉਣ ਦੀ ਇਜਾਜ਼ਤ ਜਿਹੜੇ ਹੈਗੇ ਆ ਉਹ ਦਿੱਤੀ ਜਾ ਸਕੇ। ਸੋ ਸਾਡੇ ਨਾਲ nihang singh ਜੀ ਨੇ, ਸੋ ਉਹਨਾਂ ਨਾਲ ਪਹਿਲਾਂ ਰਾਬਤਾ ਕਰਦੇ ਹਾਂ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਬਾਬਾ ਜੀ?
ਮੇਰਾ ਨਾਮ ਹੈ ਬਾਬਾ ਹਰਜੀਤ ਸਿੰਘ ਰਸੂਲਪੁਰ, ਜੋ ਚੰਡੀਗੜ੍ਹ ਵਾਲੇ। ਸੋ ਦਾਸ ਜਿਹੜਾ ਉਹਨਾਂ ਮਹਾਨ ਸ਼ਖਸੀਅਤਾਂ ਦੇ, ਉਹਨਾਂ ਮਹਾਂਪੁਰਖਾਂ ਦੇ ਪਰਿਵਾਰ ਚੋਂ ਜਿਹੜਾ ਜਥੇਦਾਰ ਬਾਬਾ ਫਕੀਰ ਸਿੰਘ nihang singh, ਜਿਨ੍ਹਾਂ ਨੇ Ayodhya ਦੇ ਵਿੱਚ 1858 ਵਿੱਚ ਜਾ ਕੇ ਮੋਰਚਾ ਲਾਇਆ, ਤੇ ਦਾਸ ਉਹਨਾਂ ਦੀ 8ਵੀਂ ਪੀੜ੍ਹੀ ਦਾ ਵਾਰਿਸ ਹੈ।
ਜੀ। ਸੋ ਤੁਸੀਂ ਮਤਲਬ ਕਿ Ayodhya ਤੋਂ ਜਿਵੇਂ ਤੁਹਾਡੀ 8ਵੀਂ ਪੀੜ੍ਹੀ ਸੀਗੀ, ਬਾਬਾ ਜੀ ਨੇ ਉੱਥੇ ਕਾਫੀ ਕਹਿੰਦੇ ਉਦੋਂ ਜਦੋਂ Ayodhya Ram Mandir ਸੀਗਾ ਉਦੋਂ ਕਾਫੀ ਉੱਥੇ ਗਹਿਮਾ ਗਹਿਮੀ ਸੀਗੀ, ਕਾਫੀ ਮਾਹੌਲ ਜਿਹੜਾ ਤਣਾਅਪੂਰਨ ਸੀਗਾ। ਸੋ ਉਹ ਪੂਰਾ ਤੁਹਾਡੇ ਬਜ਼ੁਰਗਾਂ ਨੇ ਦੇਖਿਆ ਉਸ ਚੀਜ਼
ਜੀ, ਉਸ ਸਮੇਂ ਕੀ ਆ, ਉਸ ਸਮੇਂ ਦੀ ਇੱਕ FIR ਦੀ ਕਾਪੀ ਆ ਜਿਹੜੀ ਸਾਡੇ ਬਜ਼ੁਰਗਾਂ ਦੇ ਨਾਮ ਤੇ ਕੱਟ ਹੋਈ ਸੀਗੀ, ਜਿਹਦੇ ਆਧਾਰ ਤੇ ਅੱਜ ਜਿਹੜਾ ਇਹ ਫੈਸਲਾ ਸੁਪਰੀਮ ਕੋਰਟ ਨੇ ਦਿੱਤਾ ਸੀ, ਤਾਂ ਜੋ ਅੱਜ ਉੱਥੇ ਰਾਮ ਲੱਲਾ ਜੀ ਹੁਣ ਜਿਹੜੇ ਸਥਾਪਿਤ ਹੋਣ ਜਾ ਰਹੇ ਨੇ। ਸੋ ਉਸ ਸਮੇਂ ਉਹਨਾਂ ਨੇ ਧੱਕੇ ਨਾਲ ਕਬਜ਼ਾ ਕੀਤਾ ਸਾਡੇ ਬਜ਼ੁਰਗਾਂ ਨੇ, ਨਾਲ ਉਹਨਾਂ ਦੇ 27 ਸਿੰਘ ਹੋਰ ਸੀਗੇ, ਤੇ ਫਿਰ ਉਹਨਾਂ ਨੇ ਉੱਥੇ ਅੰਦਰ ਹਵਨ ਵੀ ਕੀਤਾ ਰਾਮ ਦੇ ਨਾਮ ਦੇ ਨਾਲ। ਉਸ ਉਹਨਾਂ ਲੋਕਾਂ ਨੂੰ ਦੱਸਿਆ, ਉਹਨਾਂ ਮੁਗਲਾਂ ਦੇ ਜਿਹੜਾ ਉਸ ਸਮੇਂ ਕਹੀਏ ਕਿ ਮੁਸਲਮਾਨ ਭਾਈਚਾਰਾ ਸੀਗਾ ਜਿਨ੍ਹਾਂ ਨੇ ਕਬਜ਼ ਕੀਤਾ ਸੀਗਾ, ਉਹਨਾਂ ਤੇ ਉਹਨੂੰ ਆਜ਼ਾਦ ਕਰਵਾਉਣ ਨੂੰ ਕੋਸ਼ਿਸ਼ ਕੀਤੀ, ਪਰ ਉਹਨਾਂ ਤੇ ਫਿਰ ਉਸ ਸਮੇਂ ਉਹਨਾਂ ਨੂੰ ਚੱਕ ਕੇ ਕੋਤਵਾਲ ਦੇ ਵਿੱਚ FIR ਕੱਟ ਕੇ ਤੇ ਅੰਦਰ ਕਰ ਦਿੱਤਾ ਸੀ। ਬਹੁਤ ਸਾਰੇ ਤਸ਼ੱਦਦ ਹਢਾਏ, ਤੇ ਅਸੀਂ ਉਸੇ ਦੀ ਪਰੰਪਰਾ ਨੂੰ ਬਰਕਰਾਰ ਰੱਖਦਿਆਂ ਹੋਇਆਂ, ਕਿਉਂਕਿ ਹੁਣ ਤਾਂ ਰਾਮ ਜੀ ਆਪ ਉੱਥੇ ਨਿਵਾਸ ਨੇ, ਉਹਨਾਂ ਦੇ ਸਾਰੀਆਂ ਸੰਗਤਾਂ ਦੇ ਚਰਨ ਪਰਸਨ ਜਾਣਾ ਤੇ ਉੱਥੇ ਆਪਾਂ ਲੰਗਰ ਲਗਾਉਣ ਵਾਸਤੇ ਜਾਵਾਂਗੇ।
ਜੀ? ਸੋ ਤੁਸੀਂ ਜਿਸ ਤਰ੍ਹਾਂ ਦੱਸਿਆ ਹੈਗਾ 8ਵੀਂ ਪੀੜ੍ਹੀ ਹੋ ਗਈ ਉੱਥੋਂ, ਹੁਣ ਕਿਹੋ ਜਿਹਾ ਲੱਗ ਰਿਹਾ ਹੈਗਾ ਕਿ ਹੁਣ ਜਿਹੜੀ ਉਹਨਾਂ ਨੇ ਇੱਕ ਮੋਰਚਾ ਲਗਾਇਆ ਸੀ ਉਸ ਟਾਈਮ ਦੇ ਵਿੱਚ, ਹੁਣ ਰਾਮ ਮੰਦਿਰ ਬਣ ਕੇ ਭਗਵਾਨ ਜੀ ਦਾ ਤਿਆਰ ਹੋ ਗਿਆ, ਕਿੰਨੀ ਕੁ ਪ੍ਰਸ਼ੰਸਾ ਹੈਗੀ ਹੈ ਮਨ ਦੇ ਵਿੱਚ?
ਮੈਂ ਕਹਿੰਦਾ ਜੀ, ਮੈਨੂੰ ਸਭ ਤੋਂ ਵੱਡੀ ਖੁਸ਼ੀ ਇਹ ਆ ਕਿ ਜਿਹੜੀ ਇਹ ਲੜਾਈ ਆ, ਇਹ ਨਿਹੰਗ ਸਿੰਘਾਂ ਦੀ ਲੜਾਈ ਜਿੱਤੀ ਆ, ਨਾ ਕਿ ਕਿਸੇ ਸਰਕਾਰ ਦੀ ਜਾਂ ਕਿਸੇ ਦੇ ਹੋਰ ਦੀ। ਇਹ ਨਿਹੰਗ ਸਿੰਘਾਂ ਦੀ ਲੜਾਈ ਸੀਗੀ, ਨਿਹੰਗ ਸਿੰਘਾਂ ਨੇ ਜਿੱਤੀ ਆ। ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿੱਥੇ nihang singh ਮੋਰਚਾ ਲਾ ਦੇਣ, ਉਹ ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ ਸਤਿਗੁਰੂ ਤੋੜਦੇ ਜ਼ਰੂਰ ਨੇ। ਮੈਨੂੰ ਲੱਗਦਾ ਕਿ ਉਹਨਾਂ ਨਿਹੰਗ ਸਿੰਘਾਂ ਦਾ, ਉਹਨਾਂ ਸਾਡੇ ਬਜ਼ੁਰਗਾਂ ਬਾਬਾ ਫਕੀਰ ਸਿੰਘ ਦਾ ਉਸ ਸਮੇਂ ਦਾ ਉੱਥੇ ਕੀਤਾ ਹੋਇਆ ਤਪ, ਉਹ ਲਗਾਇਆ ਹੋਇਆ ਮੋਰਚਾ ਹੀ ਅੱਜ ਫਲ ਕੇ ਸਾਹਮਣੇ ਆਇਆ, ਤਾਂ ਅੱਜ ਪੂਰੇ ਦੇਸ਼ ਦੇ ਹਵਾਲੇ ਉਹ ਰਾਮ ਲੱਲਾ ਜੀ ਉੱਥੇ ਸਥਾਪਿਤ ਹੋਣ ਜਾ ਰਹੇ ਨੇ।
ਜੀ। ਸੋ ਲੰਗਰ ਲਗਾਇਆ ਜਾਏਗਾ, ਕਿਸ ਤਰ੍ਹਾਂ ਦਾ ਲੰਗਰ ਲਗਾਇਆ ਜਾਏਗਾ ਔਰ ਕਦੋਂ ਤੁਸੀਂ ਜਿਹੜਾ?
ਲੰਗਰ ਦੀ ਕੋਈ ਪਾਰਟੀਕੂਲਰ ਜਾਤ ਨਹੀਂ ਹੁੰਦੀ ਜਾਂ ਕੋਈ ਵਸਤ ਨਹੀਂ ਹੁੰਦੀ। ਲੰਗਰ ਤਾਂ ਗੁਰੂ ਕਾ ਹੀ ਲੰਗਰ ਹੁੰਦਾ। ਉਹ ਗੁਰੂ ਨਾਨਕ ਸਾਹਿਬ ਦੇ ਬਖਸ਼ੇ ਹੋਏ ਦਸਵੰਧ ਦੇ ਵਿੱਚੋਂ, ਉਹਨਾਂ ਭੰਡਾਰਿਆਂ ਦੇ ਵਿੱਚੋਂ, ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ, ਬੇਅੰਤ ਸਾਧੂਆਂ ਦੀ ਕਿਰਪਾ ਦੇ ਨਾਲ, ਮੈਂ ਕਹਾਂਗਾ ਬਾਬਾ ਪ੍ਰੀਤਮ ਸਿੰਘ ਜੀ ਰਾਜਪੁਰੇ ਵਾਲਾ, ਜਥੇਦਾਰ ਬਾਬਾ ਸੰਤੋਖ ਸਿੰਘ ਜੀ ਰਾਜਪੁਰਿਆ ਵਾਲਿਆਂ ਦਾ, ਹੋਰ ਸਾਰੀਆਂ nihang singh ਜਥੇਬੰਦੀਆਂ ਵੱਲੋਂ ਬੇਅੰਤ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਸੋ ਉਸ ਲੰਗਰ ਦੇ ਵਿੱਚ ਅਸੀਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਉਸ ਲੰਗਰ ਦਾ ਜਿਹੜਾ ਪ੍ਰਬੰਧ ਹੈ ਉਹ ਸਾਰਾ ਦਾਸ ਕੋਲ ਹੀ ਹੋਏਗਾ ਤੇ ਮਹਾਰਾਜ ਨੇ ਕਿਰਪਾ ਕਰਨ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਸ ਲੰਗਰ ਵਿੱਚ ਪ੍ਰਸ਼ਾਦੇ ਪਾਣੀ ਦਾ, ਜਲ ਪਾਣੀ ਦਾ ਪੂਰਾ ਪ੍ਰਬੰਧ ਕੀਤਾ ਜਾਵੇਗਾ।
ਜੀ ਬਾਬਾ ਜੀ, ਇਹ ਮਾਲਾ ਪਾਈ ਹੋਈਆਂ ਨੇ, ਕਿ ਇਹ ਬਾਣੇ ਦੇ ਵਿੱਚ ਹੁੰਦੀਆਂ ਨੇ ਕਿ ਵੈਸੇ ਹੀ ਇਹ ਤੁਹਾਨੂੰ ਗਿਫਟਡ ਨੇ? ਇਹ ਕਿਸ ਤਰ੍ਹਾਂ ਦੀਆਂ ਮਾਲਾ ਨੇ ਪਾਈਆਂ ਹੋਈਆਂ?
ਬਾਣੇ ਦਾ ਇਹ ਸ਼ਿੰਗਾਰ ਆ, ਜਿਵੇਂ ਬਾਣੇ ਨੂੰ ਹੁਣ ਗਿਆ ਇਹ ਹਜੂਰੀਆ, ਹਜੂਰੀਏ ਨੂੰ ਸ਼ਿੰਗਾਰ ਵਾਸਤੇ ਕੌਡੀਆਂ ਲਾਈਆਂ ਨੇ। ਇਹ ਸਾਡੇ ਸਰੀਰ ਦਾ ਇੱਕ ਸ਼ਿੰਗਾਰ ਹੈ। ਇਹ ਦੂਸਰੀ ਗੱਲ ਹੈਗੀ ਰੁਦਰਾਕਸ਼। ਰੁਦਰਾਕਸ਼ ਦੀ ਇੱਕ ਆਪਣੀ ਖੇਡ ਹੈ। ਚੰਗੀ ਚੀਜ਼ ਨੂੰ ਗਲ ਵਿੱਚ ਪਾਉਣ ਦੇ ਨਾਲ ਜੇ ਤੁਹਾਡੇ ਮਨ ਨੂੰ ਸਕੂਨ ਮਿਲਦਾ, ਪਾ ਲੈਣੀ ਚਾਹੀਦੀ ਆ। ਤੇ ਦੂਸਰਾ ਆਪਣਾ ਮੌਜ ਹੈ। ਸੋ ਇਹਦੇ ਵਿੱਚ ਕੋਈ ਉਹ ਨਹੀਂ, ਇਹ ਓਸ਼ੋ ਦੀ ਮਾਲਾ, ਸੋ ਰੁਦਰਾਕਸ਼ ਨੇ, ਤਰਸ਼ੂਲ ਨੇ, ਬਹੁਤ ਸਾਰਾ ਕੁਝ ਸਤਿਗੁਰਾਂ ਇਹਦੇ ਨਾਲ ਬੇਅੰਤ ਚੀਜ਼ਾਂ ਹੋਰ ਨੇ ਜਿਹੜੀਆਂ ਮੈਂ ਕਹਿੰਦਾ ਜੇ ਸ਼ਿਵ ਭਗਵਾਨ ਸੱਪ ਪਾ ਸਕਦੇ ਨੇ ਤੇ ਅਸੀਂ ਤਾਂ ਮਾਲਾ ਪਾਈਆਂ, ਜੇ ਕਿਰਪਾ ਕਰਨ ਮਹਾਰਾਜ ਸਿਰ ਤੇ ਹੱਥ ਰੱਖ ਸੱਪ ਵੀ ਪਾ ਲਾਂਗੇ।
ਨਹੀਂ ਬਾਬਾ ਜੀ, ਫਿਰ ਇੱਕ ਗੱਲ ਦੱਸੋ, ਫਿਰ ਜਿਹੜੀਆਂ ਕਈ ਜਥੇਬੰਦੀਆਂ ਆਈਆਂ ਸਿਰ ਕੱਢਵੀਆਂ ਨਿਕਲ ਕੇ ਆਉਂਦੀਆਂ ਨੇ ਕਿ ਤੁਸੀਂ ਮਾਲਾ ਨਹੀਂ ਪਾ ਸਕਦੇ ਜੀ, ਇਹ ਨਹੀਂ ਕਰ ਸਕਦੇ ਜੀ, ਮਤਲਬ ਕਿ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੈਗੇ ਹੋ ਤੁਸੀਂ ਜਿਹੜਾ?
ਮੈਂ ਇਹ ਕਹਾਂਗਾ ਕਿ ਉਹਨਾਂ ਨੇ ਸਾਰਾ ਸਿੱਖਾਂ ਦਾ ਪਹਿਲਾਂ ਇਤਿਹਾਸ ਨਹੀਂ ਪੜ੍ਹਿਆ। ਜੇ ਉਹ ਸਿੱਖ ਇਤਿਹਾਸ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਖਸ਼ੀ ਹੋਈ ਬਾਣੀ ਨੂੰ ਹੀ ਜਿਹੜੇ ਮੰਨਦੇ ਉਹ ਲੋਕ ਨੇ, ਬੇਸਿਕਲੀ ਉਹ ਸਿੱਖ ਨਹੀਂ ਹੈ, ਇੱਕ ਭੇਖ ਹੈ। ਉਹ ਸਿੱਖੀ ਦੇ ਵਿੱਚ ਇੱਕ ਜਿਹੜੇ ਜੰਮੇ ਹੋਏ ਸਾਡੇ ਘਰਾਂ ਦੇ ਵਿੱਚ ਉਹ ਮਸੰਦ ਨੇ, ਨਾ ਕਿ ਸਿੱਖ ਨੇ। ਕਿਉਂਕਿ ਜਦੋਂ ਗੁਰੂ ਸਾਹਿਬ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਸਿੱਖ ਸੀ ਜਿਹੜੇ ਜਦੋਂ ਸੰਸਕਾਰ ਹੋਏ ਨਾਲ ਜਿਹੜੇ ਉਦੋਂ ਮੁਗਲਾਂ ਦੇ ਨਾਲ ਹੀ ਉਹਨਾਂ ਦੇ ਇਕੱਠੇ ਸੰਸਕਾਰ ਕਰ ਪਛਾਣੇ ਤਾਂ ਹੈ ਨਹੀਂ। ਤੇ ਮਹਾਰਾਜ ਨੂੰ ਕਿਹਾ ਕਿ ਮਹਾਰਾਜ ਨੇ ਕਿਹਾ ਸੰਸਕਾਰ ਹੋ ਗਏ ਭਾਈ? ਕਹਿੰਦੇ ਹਾਂਜੀ ਹੋ ਗਏ। ਕਹਿੰਦੇ ਵੀ ਪਛਾਣੇ ਕਿਵੇਂ? ਮਹਾਰਾਜ ਕਹਿੰਦੇ ਇਕੱਠੇ ਹੀ, ਕਹਿੰਦੇ ਮਹਾਰਾਜ ਕਹਿੰਦੇ ਇਕੱਠੇ ਹੀ ਫੂਕ ਤੇ। ਕਹਿੰਦੇ ਹੁਣ ਫਿਰ ਮਹਾਰਾਜ ਦੇ ਬਚਨ ਕਿ ਹੁਣ ਤੁਹਾਡੇ ਘਰ ਜੰਮਣਗੇ, ਤੁਹਾਡੀਆਂ ਜੜ੍ਹਾਂ ਵੱਢਣਗੇ। ਇਹ ਉਹ ਸਾਡੇ ਸਿੱਖਾਂ ਦੇ ਘਰ ਜੰਮੇ ਹੋਏ ਲੋਕ ਨੇ ਜਿਹੜੇ ਸਿੱਖਾਂ ਦੇ ਘਰ ਤਾਂ ਜੰਮੇ ਨੇ ਤੇ ਸਿੱਖੀ ਦੀਆਂ ਹੀ ਜੜ੍ਹਾਂ ਵੱਢਦੇ ਨੇ। ਅਸੀਂ ਸਿੱਖੀ ਨੂੰ ਪੂਰੀ ਦੁਨੀਆ ਤੇ ਲੈ ਕੇ ਜਾਣਾ ਹੈ। ਉਹ ਰਾਮ ਦੀ ਕਿਰਪਾ ਦੇ ਨਾਲ, ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਨਾਲ, ਤਮਾਮ ਸ਼ਹੀਦਾਂ ਸਿੰਘਾਂ ਦੀ ਕਿਰਪਾ ਨਾਲ ਆਪਾਂ ਇਹਨੂੰ ਪੂਰੀ ਦੁਨੀਆ ਤੇ ਇੱਕ ਚੰਗਾ ਮੈਸੇਜ ਲੈ ਕੇ ਜਾਈਏ, ਜਿੱਥੇ ਅਸੀਂ ਆਪਣੇ ਮਹਾਂਪੁਰਖਾਂ ਦੇ ਆਸ਼ੀਰਵਾਦ ਨਾਲ ਲੰਗਰ ਦੀ ਵਿਵਸਥਾ ਕਰੀਏ।
ਕਈ ਹਿੰਦੂ ਸੰਸਥਾਵਾਂ ਨੇ ਜਾਂ ਕਈ ਮੋਢੀ ਹੁੰਦੇ ਨੇ, ਉਹ ਕਹਿੰਦੇ ਜਿਹੜੇ ਸਿੱਖ ਨੇ ਹੈ ਤਾਂ ਹਿੰਦੂਆਂ ਦੇ ਨਿਕਲੇ ਹੋਏ, ਪਹਿਲਾਂ ਹਿੰਦੂ ਹੀ ਹੁੰਦੇ ਸੀਗੇ। ਮਤਲਬ ਕਿ ਕਈਆਂ ਦੀ ਵਿਚਾਰਧਾਰਾ ਕੁਝ ਹੁੰਦੀ ਹੈ, ਕਈਆਂ ਦੀ ਵਿਚਾਰਧਾਰਾ ਕੁਝ ਹੁੰਦੀ ਹੈ।
ਦੇਖੋ, ਸਨਾਤਨ ਦਾ ਅਸਲ ਦੇ ਵਿੱਚ ਕੀ ਆ? ਅਸਲ ਦੇ ਵਿੱਚ ਸਨਾਤਨੀ ਅਸੀਂ ਆ।
ਤੁਸੀਂ ਸਨਾਤਨੀ ਜਿਹੜੇ ਹਿੰਦੂ ਭਾਈਚਾਰਾ, ਉਹ ਸਨਾਤਨੀ ਆਪਣੇ ਆਪ ਨੂੰ ਬਾਅਦ ਚੋਂ ਕਹਾਵੇ, ਪਹਿਲਾਂ ਅਸੀਂ ਆ। ਤੁਸੀਂ ਸਾਨੂੰ ਗਿਣਦੇ ਹੀ ਕਿਉਂ ਅਲੱਗ ਆ? ਨਾ ਅਸੀਂ ਅਲੱਗ ਹੋਏ ਆ, ਨਾ ਅਲੱਗ ਆ। ਅਲੱਗ ਤਾਂ ਤੁਸੀਂ ਸਾਤੇ ਹੁੰਦੇ ਆ, ਅਸੀਂ ਦੱਸੋ ਕਦੋਂ ਅਲੱਗ ਹੋਏ ਆ? ਅਸੀਂ ਤਾਂ ਜਿਵੇਂ ਪ੍ਰਮਾਤਮਾ ਨੇ ਭੇਜੇ ਆ ਉਵੇਂ ਹੀ ਆ। ਠੀਕ ਹੈ, ਕੜਾ ਸਾਡੇ ਕੋਲ ਹੈ, ਸ਼ਿਵ ਜੀ ਦਾ ਤਰਸੂਲ ਸਾਡੇ ਕੋਲ ਹੈ, ਸ਼ਾਸਤਰ ਸਾਡੇ ਕੋਲ ਨੇ, ਸਾਡੇ ਕੋਲ ਦਾੜੇ ਨੇ, ਸਾਡੇ ਰਿਸ਼ੀਆਂ ਮੁਨਿਆਂ ਦੀ ਬਖਸ਼ਿਆ ਹੋਇਆ ਸਾਡਾ ਸਰੂਪ ਹੈ। ਉਹ ਅਕਾਲ ਯੁੱਗ ਦੇ ਸਮੇਂ ਦੇ ਕਹਾ ਕਿ ਜਦੋਂ ਧਰਤੀ ਦੀ ਜਦੋਂ ਸਥਾਪਨਾ ਹੋਈ, ਜਿਹੜਾ ਸਰੂਪ ਸਤਿਗੁਰੂ ਉਸ ਸਮੇਂ ਲੈ ਕੇ ਆਏ, ਉਹ ਸਰੂਪ ਸਾਡੇ ਕੋਲ ਹੈ। ਵਿਸ਼ਨੂੰ ਸਾਡਾ, ਸ਼ਿਵ ਸਾਡਾ, ਬ੍ਰਹਮਾ ਸਾਡਾ, ਹੈ ਹੀ ਸਾਰਾ ਸਾਡਾ, ਰਾਮ ਜੀ ਸਾਡੇ। ਸਾਡੇ ਬਜ਼ੁਰਗਾਂ ਨੇ ਉਹ ਰਾਮ ਮੰਦਰ ਨੂੰ ਆਜ਼ਾਦ ਕਰਿਆ। ਮੈਂ ਤੁਹਾਨੂੰ ਪ੍ਰੂਫ ਦੇ ਰਿਹਾ, ਇਹ ਅੱਜ ਦਾ ਪ੍ਰੂਫ ਤੁਹਾਡੇ ਸਾਹਮਣੇ ਉਹ ਸ਼ਖਸੀਅਤ ਖੜੇ, ਜਿਨ੍ਹਾਂ ਨੇ ਬਜ਼ੁਰਗਾਂ ਨੇ ਜਾ ਕੇ ਬਾਬਾ ਫਕੀਰ ਸਿੰਘ ਨੇ ਉਸ ਸਮੇਂ ਮੋਰਚਾ ਲਾਇਆ।
ਪ੍ਰੂਫ ਦੇ ਵਿੱਚ ਕੀ ਕੁਝ ਹੈਗਾ ਤੁਹਾਡੇ
ਸਾਡੇ ਕੋਲ ਉਸ ਸਮੇਂ ਦੀ FIR ਹੈਗੀ ਹੈ।
ਕੋਲ ਇਸ ਟਾਈਮ ਹੈਗੀ?
ਇਸ ਸਮੇਂ ਮੋਬਾਈਲ 'ਚ। ਤੁਸੀਂ ਜੇ ਬਾਕੀ ਕੋਈ ਕਾਪੀ ਲੈਣੀ ਵੀ ਚਾਹੇ, ਮੇਰੇ ਵੱਲੋਂ ਤਾਂ ਤੁਹਾਨੂੰ ਉਹ ਤੇ ਯਕੀਨ ਨਹੀਂ ਆਉਣਾ। ਤੁਸੀਂ ਜਦ ਮਰਜ਼ੀ RTI ਦੇ ਤਹਿਤ ਤੁਸੀਂ ਲੈ ਸਕਦੇ ਆ, ਕੋਈ ਵੀ ਬੰਦਾ ਲੈ ਸਕਦਾ। ਠੀਕ ਹੈ, ਸਾਡੇ ਬਜ਼ੁਰਗਾਂ ਦੇ ਨਾਮ ਹੈ।
ਸੋ ਅੱਜ ਕੱਲ੍ਹ ਜਿਹੜੀਆਂ ਹੈਗੀਆਂ ਪਰੰਪਰਾਵਾਂ ਤੁਰੀਆਂ ਹੋਈਆਂ ਨੇ, ਕੋਈ ਕੁਝ ਕਹਿ ਦਿੰਦਾ ਹੈ, ਕੋਈ ਕੁਝ ਕਹਿ ਦਿੰਦਾ। ਪਿੱਛੇ ਜੇ ਪਟਿਆਲਾ ਦੇ ਵਿੱਚ ਇੱਕ ਕਾਫੀ ਕਲੈਸ਼ ਹੋ ਗਿਆ ਸੀਗਾ, ਸਿਰਫ ਸੋਸ਼ਲ ਮੀਡੀਆ ਦੇ ਉੱਤੇ ਹੀ ਦੋ ਤਕਰਾਰਾਂ, ਦੋ ਧਿਰਾਂ ਦੇ ਵਿੱਚ ਇੱਕ ਉਹਦੇ ਕਰਕੇ ਮਤਲਬ ਕਿ ਮੰਦਿਰ ਤੇ ਵੀ ਅਟੈਕ ਹੋ ਗਿਆ ਸੀ। ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼
ਦੇਖੋ, ਜਿਹੜੇ ਅਜਿਹੇ ਲੋਕ ਨੇ ਇਹਨਾਂ ਨੂੰ ਸਰਕਾਰਾਂ ਨੂੰ ਨੱਥ ਪਾ ਲੈਣੀ ਚਾਹੀਦੀ ਆ। ਜਿਹੜੇ ਸਮਾਜ ਦੇ ਵਿੱਚ ਵਾਇਲੈਂਸ ਫੈਲਾਉਂਦੇ ਨੇ ਜਾਂ ਸਮਾਜ ਨੂੰ ਲੜਾਉਣ ਦੇ ਵਿੱਚ ਆਪਣਾ ਯੋਗਦਾਨ ਨਿਭਾ ਰਹੇ ਨੇ, ਜਿਹੜੇ ਸੋਸ਼ਲ ਮੀਡੀਆ ਤੇ ਜੀ ਅਸੀਂ ਐਂ ਕਰ ਦੂੰਗੇ, ਉਹ ਕਰ ਦੂੰਗੇ, ਅਸੀਂ ਜੀ ਖਾਲਿਸਤਾਨ ਕਰ ਦੂੰਗੇ ਜੀ, ਫਲਾਣਾ ਕਰ ਦੂੰਗੇ, ਆਪਾਂ ਉਹਨਾਂ ਦੇ ਕਦੇ ਵੀ ਉਹਨਾਂ ਨੂੰ ਪਸੰਦ ਨਹੀਂ ਕਰਦੇ। ਅਸੀਂ ਅਮਨ ਨੂੰ ਪਸੰਦ ਕਰਦੇ ਹਾਂ, ਆਪਸੀ ਭਾਈਚਾਰੇ ਨੂੰ ਪਸੰਦ ਕਰਦੇ ਹਾਂ। ਤੁਸੀਂ ਸਾਰੇ ਸਾਡੇ ਭਰਾ ਹੋ। ਇਹ ਜਿੰਨੇ ਹਿੰਦੂ ਭੈਣ ਭਾਈ ਨੇ, ਸਾਡੀ ਜਾਨ ਦਾ ਇਹ, ਤੁਸੀਂ ਸਾਡੇ ਤਾਜ ਹੋ, ਸਾਡਾ ਤੁਸੀਂ ਮੈਂ ਕਹਾਂ ਕਿ ਤੁਸੀਂ ਜਦ ਮਰਜ਼ੀ ਸਾਡੀ ਜਾਨ ਮੰਗ ਲਓ ਚਾਹੇ, ਅਸੀਂ ਦਿੰਦੇ ਆਏ ਹਾਂ। ਆ ਮੰਦਰ ਵਾਸਤੇ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਕੀਤੀਆਂ ਤੇ ਅਸੀਂ ਵੀ ਕਰਾਂਗੇ। ਕੋਈ ਇਹ ਨਹੀਂ, ਜਿਹੜੇ ਅਜਿਹੇ ਲੋਕ ਨੇ ਉਹਨਾਂ ਦੀ ਤਾਂ ਗੱਲ ਕਰਨਾ ਹੀ ਗੁਨਾਹ ਹੈ।
ਨੂੰ? ਸੋ ਬਾਬਾ ਜੀ, ਇੱਕ ਜਿਹੜਾ ਹੈਗਾ ਯੂਥ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਅੱਜ ਕੱਲ੍ਹ ਜ਼ਿਆਦਾਤਰ ਯੂਥ ਹੈ ਕੁਰਾਹੇ ਪਈ ਹੋਈ ਹੈ, ਜਗ੍ਹਾ ਜਗ੍ਹਾ ਜਿਹੜੀਆਂ ਹੈਗੀਆਂ ਨਸ਼ੇ ਦੀਆਂ ਨਾਲ, ਚਿੱਟੇ ਨਾਲ ਮੌਤ ਹੋ ਰਹੀ ਹੈ। ਹੋਰ ਤਾਂ ਹੋਰ ਜਿਹੜਾ ਹੈਗਾ ਜਿਹੜੀਆਂ ਕੁੜੀਆਂ ਨੇ, ਬੀਬੀਆਂ ਨੇ, ਉਹ ਵੀ ਜਿਹੜੀਆਂ ਨਸ਼ੇ 'ਚ ਲੁਪਤ ਹੋਣ ਲੱਗ ਗਈਆਂ ਨੇ। ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੋ ਰਹੀ ਹੈ।
ਦੇਖੋ, ਲੋਕਾਂ ਦਾ ਕਰੈਕਟਰ ਕਿੱਥੇ ਤੱਕ ਡਿੱਗ ਗਿਆ, ਤੁਸੀਂ ਜ਼ਿਆਦਾ ਹੈ, ਤੁਸੀਂ ਪੱਤਰਕਾਰ, ਤੁਸੀਂ ਬਹੁਤ ਚੰਗੇ ਤਰੀਕੇ ਨਾਲ ਜਾਣ। ਮੇਰੇ ਗੁਰੂ ਦਾ ਬਾਣਾ ਮੇਰੇ ਪਾਇਆ, ਮੈਂ ਕਿਸੇ ਦੀ ਨਿੰਦਿਆ ਕਰਦਾ ਚੰਗਾ ਨਹੀਂ ਲੱਗਦਾ, ਕਿਉਂਕਿ ਮੇਰੇ ਜਿਹੜੇ ਨਿਕਲੇ ਹੋਏ ਸ਼ਬਦ ਨੇ ਉਹ ਤੇ ਬਹੁਤ ਸਾਰੇ ਸ਼ਬਦ ਮੇਰੇ ਬਾਣੇ ਤੇ ਆ ਜਾਣੇ ਨੇ। ਇਸ ਗੱਲ ਕਰਕੇ ਮੈਂ ਸਾਰੇ ਆਪਣੇ ਭੈਣ ਭਾਈਆਂ ਨੂੰ ਇਹੀ ਕਹਾਂਗਾ, ਤੁਸੀਂ ਆਪਣੇ ਘਰ ਵਾਪਸੀ, ਜਿਹੜਾ ਹਿੰਦੂ ਭਾਈ ਆ ਉਹ ਆਪਣੇ ਧਰਮ 'ਚ ਪਰਪੱਕ ਰੱਖੇ, ਉਹ ਰਮਾਇਣ ਪੜ੍ਹੇ, ਗੀਤਾ ਦਾ ਪਾਠੀ ਹੋਵੇ। ਤੁਸੀਂ ਆਪਣੀ ਸੰਸਕ੍ਰਿਤੀ ਨੂੰ ਜੁੜੋ, ਆਪਣੇ ਭਗਵੇਂ ਨਾਲ ਜੁੜੋ। ਜਿਹੜੇ ਮੇਰੇ ਭੈਣ ਭਰਾ ਨੇ ਜਿਹੜੇ ਸਿੱਖੀ ਤੋਂ ਪਤਿਤ ਹੋਏ ਨੇ, ਮੈਂ ਉਹਨਾਂ ਨੂੰ ਇਹੀ ਕਹੂੰਗਾ ਤੁਸੀਂ ਆਪਣੇ ਘਰ ਵਾਪਸੀ ਕਰੋ। ਤੁਸੀਂ ਇੱਕ ਕਪਲ ਦੇਖਿਆ ਹੋਊਗਾ, ਤੁਸੀਂ ਬਹੁਤ ਸਾਰਾ ਵਾਇਰਲ ਹੋਇਆ, ਠੀਕ ਹੈ, ਬਪ੍ਰੀਤ ਸਿੰਘ ਤੇ ਮੌਜੂਦਾ ਜਿਹੜਾ ਨਾਮ ਉਹਦਾ ਬਦਲ ਕੇ ਸਿੱਖਾਂ ਨੇ ਦਿੱਤਾ, ਉਹ ਆਪਣੇ ਹੀ ਬੱਚੇ ਨੇ। ਤੁਸੀਂ ਉਹਨਾਂ ਨੂੰ ਵੀ ਕਿਤੇ ਤੁਹਾਨੂੰ ਤੁਸੀਂ ਇੰਟਰਵਿਊ ਤੁਹਾਡੀ ਡੇਲੀ ਪੋਸਟ ਤੇ ਵੀ ਹੋਈ ਆ। ਅਜਿਹੇ ਪਤਾ ਨਹੀਂ ਕਿੰਨੇ ਕੁ ਕਪਲ ਨੇ ਜਿਹੜੇ ਜਿਨ੍ਹਾਂ ਨੂੰ ਘਰ ਵਾਪਸੀ ਕਰਾਇਆ। ਸੋ ਆਓ ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ, ਆਪਾਂ ਸਿੱਖੀ ਨਾਲ ਜੁੜੀਏ।
ਸੋ ਸਿੱਖੀ ਨਾਲ ਜੁੜਨ ਦੀ ਜ਼ਰੂਰ ਗੱਲ ਕਰ ਰਹੇ ਨੇ, ਤੇ ਅਸੀਂ ਹੁਣ ਰਾਮ ਮੰਦਿਰ ਦੇ ਵਿੱਚ, ਸ਼੍ਰੀ ਰਾਮ ਮੰਦਿਰ ਦੇ ਵਿੱਚ ਜਾਣ ਲਈ ਤਿਆਰੀਆਂ ਪੂਰੀਆਂ?
ਮੈਂ ਕਹਿੰਦਾ ਮੈਨੂੰ ਇੰਨਾ ਚਾਅ ਏ ਕਿ ਸ਼ਾਇਦ ਹੀ ਦੁਨੀਆ 'ਚ ਇੰਨਾ ਤਾਂ ਮੈਨੂੰ ਮੇਰੇ ਵਿਆਹ ਦਾ ਵੀ ਚਾਅ ਨਹੀਂ ਸੀ ਹੈਗਾ, ਜੇ ਸੱਚ ਦੱਸਾਂ। ਮੈਨੂੰ ਤਾਂ ਇਹ ਆ ਕਿ ਬਸ ਹੁਣ ਤਾਂ ਸਵਾਸ ਉੱਥੇ ਹੀ ਤਿਆਗ ਦੇਵਾਂ, ਇੰਨਾ ਚਾਅ ਏ।
ਸੋ ਇਹ ਹਨ ਗੁਰੂ ਦੇ ਸਿੱਖ, ਜੋ ਕਿ ਕਹਿੰਦੇ ਨੇ ਕਿ ਜਿਹੜਾ ਹਿੰਦੁਸਤਾਨ ਹੈ ਗੁਲਦਸਤਾ ਹੈਗਾ, ਹਰ ਇੱਕ ਧਰਮ ਹਰ ਇੱਕ ਜਾਤ ਦਾ ਸਤਿਕਾਰ ਹੋਣਾ ਚਾਹੀਦਾ ਹੈਗਾ। ਕਹਿੰਦੇ ਆ ਚਾਹੇ ਲੜਾਉਣ ਦੀਆਂ ਕੋਸ਼ਿਸ਼ਾਂ ਕਈ ਜਿਹੜੀਆਂ ਹੈਗੀਆਂ ਨੇ ਏਜੰਸੀਆਂ ਵੱਲੋਂ ਕੀਤੀਆਂ ਜਾਂਦੀਆਂ ਨੇ, ਪਰ ਜਿਹੜੇ ਅਸੀਂ ਇੱਕ ਹੀ ਸਮਾਜ 'ਚ ਰਹਿੰਦੇ ਹਾਂ, ਇੱਕ ਹੀ ਭਾਈਚਾਰਕ 'ਚ ਹੈਗੇ ਆ, ਅਸੀਂ ਹਿੰਦੂ ਵੀ ਹਾਂ, ਅਸੀਂ ਸਿੱਖ ਵੀ ਹਾਂ, ਅਸੀਂ ਸਾਰੇ ਹੀ ਭਰਾ ਭਰਾ, ਅਸੀਂ ਆਪਸ 'ਚ ਰਹਿ ਕੇ ਇੱਕ ਦੂਜੇ ਨਾਲ ਜਿਹੜਾ ਹੈਗਾ ਪੰਜਾਬੀ ਜਿੱਥੇ ਵੀ ਜਾਂਦਾ ਹੈ ਕਹਿੰਦਾ ਆਪਣੀ ਮਿਹਨਤ ਲਈ, ਆਪਣੀ ਖੁਦਦਾਰੀ ਲਈ, ਆਪਣੇ ਪਿਆਰ ਲਈ, ਆਪਣੇ ਸੰਸਕਾਰ ਲਈ ਜਾਣਿਆ ਜਾਂਦਾ ਹੈਗਾ। ਸੋ ਕਿਤੇ ਨਾ ਕਿਤੇ ਗੱਲਬਾਤ ਕਰਦੇ ਹੋਏ ਨਜ਼ਰ ਆਏ ਨੇ। ਸੋ ਸ਼੍ਰੀ ਰਾਮ ਮੰਦਿਰ ਜੀ ਦੀ ਗੱਲ ਕੀਤੀ ਗਈ, ਉੱਥੇ ਜਾ ਕੇ ਜਿਹੜਾ ਹੈਗਾ Ayodhya ਦੇ ਵਿੱਚ ਇਹਨਾਂ ਵੱਲੋਂ ਜਿਹੜਾ ਹੈਗਾ ਉਹ ਲੰਗਰ ਵੀ ਲਗਾਇਆ ਜਾਏਗਾ। ਹੋਰ ਵੀ ਅਪਡੇਟ ਲਈ ਦੇਖਦੇ ਰਹੋ ABP Sanjha. Cameraman Sunil ਦੇ ਨਾਲ ਭਾਰਤ ਭੂਸ਼ਣ ਦੀ ਵਿਸ਼ੇਸ਼ ਰਿਪੋਰਟ।